ਵੰਡੀ ਮੈਂ ਸਵੇਰੇ ਦੋ ਟਾਈਮ ਨੀਨਾਨਗਰ ਜਿਹੜਾ ਹੈਲੀਪੈਡ ਬਣਿਆ ਉਥੋਂ ਦੋ ਵਾਰੀ ਡਾਨ ਮੈਂ ਭਰੀ ਆ ਪਹਿਲਾਂ ਮੈਂ ਕਲਾਨੌਰ ਹੋ ਕੇ ਤੇ ਕਲਾਨੌਰ ਦੇ ਨਾਲ ਲੱਗਦੇ ਜਿਹੜਾ ਛਾਪੁਰ ਗਰਾਇਆ ਪਿੰਡ ਵਾ ਇਹਨਾਂ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮਗਰੀ ਸੀਗੀ ਉਹਨਾਂ ਨੂੰ ਜਿਹੜੇ ਚੌਪਰ ਨੂੰ ਬਿਲਕੁਲ ਡਾਊਨ ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ ਤਾਂ ਫਿਰ ਉਹ ਜਿਹੜੀਆਂ ਪੈਕੇਟ ਬਣਾ ਕੇ ਰੱਖੇ ਨੇ ਉਹ ਪੈਕੇਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ ਨੇ ਹੁਣ ਚੌਪਰ ਤਾਂ ਇਹਨਾਂ ਨੀਵਾ ਤਾਂ ਆ ਵੀ ਨਹੀਂ ਸਕਦਾ ਤੁਸੀਂ ਆ ਵੀ ਸਾਰੇ ਸਿਆਣੇ ਬਿਲਕੁਲ ਪਹੁੰਚ ਰਹੀਆਂ ਪਹੁੰਚ ਰਹੀ ਬਿਲਕੁਲ ਪਹੁੰਚ ਰਹੀ ਹੈ ਜੀ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਵਾਹ ਜ਼ਿਲ੍ਹਾ ਗੁਰਦਾਸਪੁਰ ਚੋਂ ਗੁਜ਼ਰ ਕੇ ਅੰਮ੍ਰਿਤਸਰ ਰਾਹੀ ਰਾਵੀ ਦਰਿਆ ਵਿੱਚ ਪੈਣ ਵਾਲੇ ਕਿਰਨ ਨਾਲਾ ਸੱਕੀ ਵਿੱਚ ਵੀ ਆਏ ਬਰਸਾਤੀ ਪਾਣੀ ਵੱਲੋਂ ਵੱਡੀ ਤਬਾਈ ਮਚਾਈ ਗਈ ਹੈ। ਇਸ ਬਰਸਾਤੀ ਪਾਣੀ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਗੁਰਦਾਸਪੁਰ, ਦਰੰਗਲਾ, ਦੀਨਾ ਨਗਰ, ਕਲਾਨੌਰ, ਡੇਰਾ ਬਾਬਾ ਨਾਨਕ ਸਮੇਤ ਹੋਰਨਾਂ ਬਲਾਕਾਂ ਦੇ ਪਿੰਡਾਂ ਦੇ ਕਿਸਾਨਾਂ ਵੱਲੋਂ ਪੁੱਤਾ ਵਾਂਗੂ ਪਾਲੀ ਹਜ਼ਾਰਾਂ ਰੁਪਏ ਖਰਚ ਕਰਕੇ ਪਾਲੀ ਗਈ ਹਜ਼ਾਰਾਂ ਏਕੜ ਫਸਲ ਨੂੰ ਤਬਾਹ ਹੋਣ ਦਾ ਖਾਤਸਾ ਹੈ। ਵੇਖੋ ਤਾਂ ਤੋਂ ਪਹਿਲਾਂ ਤਾਂ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਚੇਚੇ ਤੌਰ ਤੇ ਹਾਲ ਮਾਰੇ ਜਿਹੜੇ ਇਲਾਕੇ ਸੀਗੇ ਉਹਨਾਂ ਦਾ ਦੌਰਾ ਕਰਨ ਆਲੇ ਆਏ ਸੀਗੇ ਔਰ ਚੌਪਰ ਤੇ ਆਏ ਸੀਗੇ ਜਦੋਂ ਉਹਨਾਂ ਗਰਤਾਸਪੁਰ ਦੇ ਹਾਲਾਤ ਵੇਖੇ ਤਾਂ ਉਹਨਾਂ ਦੇ ਮਨ ਚ ਇੱਕ ਗੱਲ ਆਈ ਕਿ ਜਿਹੜਾ ਚੌਪਰ ਆ ਲੋਕਾਂ ਦਾ ਚੌਪਰ ਆ ਤਾਂ ਮੇਰੇ ਖਾ ਪਹਿਲੀ ਵਾਰੀ ਹੋਣਾ ਕੋ ਮੁੱਖ ਮੰਤਰੀ ਆਇਆ ਚੌਪਰ ਤੇ ਹੋਵੇ ਤੇ ਗਿਆ ਬਾਈ ਰੋਡ ਹੋਵੇ ਐ ਮੈਂ ਕਹਿੰਦਾ ਐਸੇ ਮੁੱਖ ਮੰਤਰੀ ਮੇਛਾ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਇਹ ਇੰਨੀ ਫਰਾਕ ਤੇਲੀ ਬਖਾ ਕੇ ਇਹ ਮਹਿਸੂਸ ਕੀਤਾ ਕਿ ਲੋਕਾਂ ਦਾ ਚੌਪਰ ਲੋਕਾਂ ਚ ਰਹੇਗਾ ਅੱਜ ਉਹੀ ਚੌਪਰ ਜਿਹੜਾ ਸਾਰੇ ਗਰਦਾਸਪੁਰ ਦੇ ਵਿੱਚ ਉਹ ਵਕ ਵਕ ਥਾਮਾ ਤੇ ਜਾ ਕੇ ਉਹਦਾ ਜਾਇਜ਼ਾ ਵੀ ਲੈਲੀ ਪਿੰਡ ਬਣਿਆ ਉਥੋਂ ਦੋ ਵਾਰੀ ਡਾਨ ਮੈਂ ਭਰੀ ਆ ਪਹਿਲਾਂ ਮੈਂ ਕਲਾਨੌਰ ਹੋ ਕੇ ਤੇ ਕਲਾਨੌਰ ਦੇ ਨਾਲ ਲੱਗਦੇ ਜਿੱਦਾਂ ਛਾਪੁਰ ਗਰਾਇਆ ਪਿੰਡ ਵਾ ਇਨਾ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮਗਰੀ ਸੀਗੀ ਉਹਨਾਂ ਨੂੰ ਜਿਹੜੇ ਲੋਕ ਉਹਨਾਂ ਕਾ ਪਿੰਡਾਂ ਦੇ ਵਿੱਚ ਇਸਤਾਂ ਦੇ ਫਸੇ ਆ ਉਹ ਉਦੋਂ ਬਾਅਦ ਵਾਪਸ ਜਾ ਕੇ ਫਿਰ ਸਬਾਨ ਲੋਡ ਕਰਕੇ ਹਰੂਵਾਲ ਤੇ ਦੂਸਰਾ ਮਾਨ ਸਾਧਾਂਵਾਲੀ ਇਹਨਾਂ ਚ ਆ ਕੇ ਇਹਨਾਂ ਪਿੰਡਾਂ 'ਚ ਦੁਬਾਰਾ ਜਿਹੜਾ ਉਹ ਮੈਂ ਵੇਖਿਆ ਸਾਰਾ ਤਾਂ ਲੋਕ ਜਿਹੜੇ ਸਾਡੇ ਬਾਰਡਰ ਦੇ ਲੋਕ ਨੇ ਇਹਨਾਂ ਨੂੰ ਤੇ ਨਿਤ ਨਵੀਆਂ ਜਿਉਂ ਜੰਮੇ ਆ ਉਹਦੋਂ ਦੀਆਂ ਨਿਤ ਨਵੀਆਂ ਮੁਹਿਮਾਂ ਨੇ ਕਦੀ ਇਥੇ ਬਾਰਡਰ ਦੇ ਲੜਾਈ ਦਾ ਖਤਰਾ ਕਦੀ ਦਰਿਆ ਦੇ ਪਾਣੀਆਂ ਦਾ ਖਤਰਾ ਪਰ ਮੈਂ ਇਹਨਾਂ ਬਹਾਦਰ ਲੋਕਾਂ ਚੋਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਹਮੇਸ਼ਾ ਹੀ ਹਾਰ ਔਖੀ ਘੜੀ ਦਾ ਟੱਕਰਾ ਕਰਕੇ ਇਸ ਔਖੀ ਘੜੀ ਚੋਂ ਨਿਕਲੇ ਨੇ ਇਸ ਵਾਰ ਵੀ ਡੇਰਾ ਪਾਪਾ ਨਾਨਕ ਦੇ ਲੋਕ ਇਸ ਜਿਹੜੀ ਮੁਸੀਬਤ ਚੋਂ ਨਿਕਲ ਚ ਉਹ ਹੌਸਲੇ ਚ ਨੇ ਔਰ ਹੌਸਲੇ ਚ ਰਹਿ ਕਿ ਇਸ ਮੁਸੀਬਤ ਚੋਂ ਜ਼ਰੂਰ ਨਿਕਲਣਗੇ ਅੰਦਾਵਾ ਸਾਹਿਬ ਜਿਹੜਾ ਜਿਹੜਾ ਚੋਪਰ ਹੈ ਚੋਪਰ ਤੋਂ ਲੋਕਾਂ ਨੂੰ ਰਾਸ਼ਨ ਦੇਣ ਦਾ ਤਰੀਕਾ ਕੀ ਹੈ ਕਿਉਂਕਿ ਜਿਹੜੀਆਂ ਵੀਡੀਓ ਕੁਛ ਵਾਇਰਲ ਹੋਈਆਂ ਉਹਦੇ ਤੇ ਦਿਖਾਇਆ ਜਾ ਰਿਹਾ ਕਿ ਰਾਸ਼ਨ ਜਾ ਰਿਹਾ ਪਰ ਉਹ ਲੋਕ ਕਹਿੰਦੇ ਕਿ ਐਨੀ ਉੱਚੀ ਤੋਂ ਰਾਸ਼ਨ ਤੁਸੀਂ ਤਾਂ ਆਪ ਕੋਈ ਹੋ ਕੇ ਤੁਸੀਂ ਆਪ ਜਾ ਕੇ ਚੌਪਰ ਮੈਚ ਉੱਪਰ ਦੇ ਵਿੱਚ ਬੈਠਾ ਸੀਗਾ ਚੌਪਰ ਨੂੰ ਬਿਲਕੁਲ ਡਾਊਨ ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ ਤਾਂ ਫਿਰ ਉਹ ਜਿਹੜੀਆਂ ਪੈਕਟ ਬਣਾ ਕੇ ਰੱਖੇ ਨੇ ਉਹ ਪੈਕਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ ਨੇ ਹੁਣ ਚੌਪਰ ਤਾਂ ਇਹਨਾਂ ਨੀਵਾ ਤਾਂ ਆਬ ਨਹੀਂ ਸਕਦਾ ਤੁਸੀਂ ਆਪ ਹੀ ਸਾਰੇ ਸਿਆਣੇ ਬਿਲਕੁਲ ਪਹੁੰਚ ਰਹੀਆਂ ਪਹੁੰਚ ਰਹੀਆਂ ਬਿਲਕੁਲ ਪਹੁੰਚ ਰਹੀਆਂ ਜੀ ਕੋਈ ਸਿੱਟਣ ਦੇ ਨਾਲ ਕੋਈ ਨੁਕਸਾਨ ਨਹੀਂ ਉਹਦੇ ਚੋ ਸਿਸਟਮ ਹੀ ਆ ਉਹ ਜਾਂ ਪ ਇਹ ਉਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ ਬਾਕੀ ਸਾਡੇ ਇਲਾਕੇ 'ਚ ਜਿੰਨੇ NGO ਕੰਮ ਕਰ ਰਹੀ ਆ ਜਿੰਨੇ ਸਮਾਜ ਸੇਵੀ ਸੰਸਥਾ ਕੰਮ ਕਰ ਰਹੀਆਂ ਨੇ ਸਾਡੇ ਪੰਜਾਬੀ ਲੋਕ ਜਦੋਂ ਕਿਸੇ ਬਾਹਰਲੇ ਮੁਲਕਾਂ 'ਚ ਮੁਸੀਬਤ ਕੋਈ ਆ ਜਾਏ ਹਾਰਡ ਪਾ ਜਾਏ ਦੂਜਾ ਉੱਥੇ ਜਾ ਕੇ ਤਾਂ ਲੋਕਾਂ ਦੀ ਸੇਵਾ ਕਰਦੇ ਅੱਜ ਤੇ ਉਹਨਾਂ ਦੇ ਆਪਣੇ ਨੇ ਕੁਝ ਸ਼ੈਲਟਰ ਹਾਊਸ ਬਣਾਏ ਨੇ ਜੀ ਇਹ ਆਲੇ ਦੁਆਲੇ ਬਿਲਕੁਲ ਸਾਰੇ ਲੋਕਾਂ ਨੂੰ ਆਰਮੀ ਪੂਰਾ ਦਿਨ ਹੋ ਗਿਆ ਰੈਸਕਿਊ ਤਾਂ ਕਰ ਰਿਹਾ ਹੈ ਪਰ ਸ਼ੈਲਟਰ ਹਾਊਸ ਕਿੱਥੇ-ਕਿੱਥੇ ਨੇ ਬਿਲਕੁਲ ਜੀ ਸਾਰੇ ਸਕੂਲਾਂ 'ਚ ਆਪਾਂ ਬਣਾਇਆ ਜੀ ਸਾਰੇ ਸਕੂਲਾਂ 'ਚ ਆਪਾਂ ਸੈਂਟਰ ਬਣਾਏ ਨੇ ਜਿਨ੍ਹਾਂ ਨੂੰ ਲੋੜ ਪਈ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹਨਾਂ ਨੂੰ ਰੱਖਿਆ ਜੀ ਖਤਰਾ ਕਿੰਨਾ ਗਿਆ ਸਵੇਰੇ ਦੇਖੋ ਹੁਣ ਮੈਨੂੰ ਲੱਗਦਾ ਕਿ ਜਿਵੇਂ ਤੁਹਾਡੇ ਤੋਂ ਮੈਂ ਪੁੱਛਿਆ ਤੁਸੀਂ ਕਹਿੰਦੇ ਕਿ 1.5 ਫੁੱਟ ਦੇ ਕਰੀਬ ਰਾਤ ਨਾਲ ਪਾਣੀ ਘਟ ਗਿਆ ਜਦੋਂ ਪਾਣੀ ਘਟਣ ਲੱਗ ਜਾ ਮੈਨੂੰ ਲੱਗਦਾ ਕਿ ਸਵੇਰ ਤੱਕ 2-3 ਫੁੱਟ ਪਾਣੀ ਡਾਊਨ ਜਾਣਾ ਹੋ ਜਾਣਾ ਔਰ 1-2 ਦਿਨਾਂ ਚ ਜਿਹੜਾ ਫਸੇ ਸੀ ਜਿਹੜੀ ਉਹ ਠੀਕ ਹੋ ਜਾਏਗੀ। ਤੇ ਰਾਵੀ ਦੇ ਪਾਣੀ ਦਾ ਖਤਰਾ। ਨਹੀਂ ਬਿਲਕੁਲ ਕੋਈ ਐਸਾ ਖਤਰਾ ਨਹੀਂ ਜਿਹੜਾ ਪਾਣੀ ਆਉਣਾ ਸੀ ਉਹ ਆ ਗਿਆ। ਬੰਨਣ ਵਾਸਤੇ ਕੀ ਹੋਊਗਾ ਕਿਉਂਕਿ ਹਾਲੇ ਤੱਕ ਤਾਂ ਨੇੜੇ ਨਹੀਂ ਜਾਇਆ ਜਾ ਸਕਦਾ। ਦੇਖੋ ਜੀ ਪਾਣੀ ਬਹੁਤ ਆ ਪਿੱਛੋਂ। ਬੰਨਣ ਦੇ ਵਾਸਤੇ ਨਾਲੇ ਰੰਧਾਵਾ ਸਾਹਿਬ ਜਦੋਂ ਪਾਣੀ ਉਤਰੂਗਾ ਲੋਕਾਂ ਦੀ ਅਸਲ ਸਮੱਸਿਆ ਵਾ ਉਦੋਂ ਸ਼ੁਰੂ ਹੋਣੀ ਹੈ। ਉੱਥੇ ਚਾਰਾ ਨਹੀਂ ਪਹੁੰਚ ਰਿਹਾ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਮੁਆਵਜ਼ਿਆਂ ਦੀ ਉਹਦੇ ਵਾਸਤੇ ਤੁਸੀਂ ਤਜਵੀਜ਼ ਕੀ ਭੇਜੋਗੇ ਗਵਰਨਮੈਂਟ ਨੂੰ ਮੈਂ ਸਾਡੇ ਇਲਾਕੇ ਨੂੰ ਕੀ ਦਿੱਤਾ ਮੈਂ ਦੇਖੋ ਜੀ ਮੇਰੇ ਹਲਕੇ ਦਾ ਲਗਭਗ 100 ਪਿੰਡ ਇਸ ਮਾਰਦੀ ਏਟਾ ਤਾਂ ਮੈਂ ਇਹਨਾਂ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ ਮੈਂ ਕਾਬ ਜ਼ਿੰਮੇਦਾਰ ਹੋਣ ਦੇ ਨਾਤੇ ਮੈਨੂੰ ਪਤਾ ਜ਼ਿੰਮੇਦਾਰ ਨੂੰ ਸਮੱਸਿਆ ਕਦੋਂ ਖੜੀਆਂ ਆਉਣੀਆਂ ਅੱਜ ਤਾਂ ਲੋਕੀ ਦੇਖਣ ਕੇ ਰੀਲਾਂ ਬਣਾਉਣ ਆਉਂਦੇ ਨੇ ਲੋਕ ਹਮਦਰਦੀ ਕਿੰਨੇ ਪਰਸੈਂਟ ਲੋਕ ਕਰਦੇ ਇਹਨਾਂ ਦੇ ਲੋਕਾਂ ਦੇ ਅੰਦਰ ਨੂੰ ਪਤਾ ਉਹ ਚੀਜ਼ ਨੂੰ ਮੈਂ ਬੜੇ ਸਮਝ ਸਕਦਾ ਕਿ ਅੰਦਰੋਂ ਹਮਦਰਦੀ ਕਿੰਨੀ ਕ ਹੈ ਸਿਰਫ ਵਾਰ ਕੇ ਲੋਕਾਂ ਨੂੰ ਰੀਲਾਂ ਬਣਾ ਕੇ ਪਾ ਕੇ ਹਮਦਰਦੀ ਨਹੀਂ ਜਿਤਾਈ ਜਾਂਦੀ ਹਮ ਤਰ ਵੀ ਕੁਝ ਕਰਕੇ ਦੱਸਣਾ ਪੈਣਾ ਜਿਵੇਂ ਤੁਸੀਂ ਕਿਹਾ ਤੁਸੀਂ ਬਣ ਅੱਜ ਸਥਿਤੀ ਇਹ ਹੈ ਕਿ ਉੱਥੇ ਪਹੁੰਚਣਾ ਮੁਸ਼ਕਲ ਹੋਇਆ ਪਿਆ ਅੱਜ ਤੱਕ ਅਸੀਂ ਜਿਹੜੇ ਲੋਕ ਆ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਆ ਕਿ ਬੰਦਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ ਔਰ ਜਿਹੜਾ ਮਾਲ ਉਹਨਾਂ ਦੇ ਜ਼ਿੰਮੇਵਾਰਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਤੱਕ ਚਾਰਾ ਪਹੁੰਚਾਇਆ ਜਾਵੇ ਇੰਨੀ ਅੱਜ ਕਰਦੇ ਆ ਉਸ ਤੋਂ ਬਾਅਦ ਜਦੋਂ ਪਾਣੀ ਦਿੱਥੇਗਾ ਜਿਹੜੀਆਂ ਬਾਕੀ ਸਮੱਸਿਆਵਾਂ ਉਹਨਾਂ ਨਾਲ ਬਿਲਕੁਲ ਸਰਕਾਰ ਸਹਿਯੋਗ ਦਾ ਇਹਨਾਂ ਜ਼ਿੰਮੇਵਾਰਾਂ ਨਾਲ ਬਿਲਕੁਲ ਨਾਲ ਖੜੀ ਹੈ ਠੀਕ ਹੈ